ਪੈਸਾ ਪੈਸਾ ਹਰ ਕੋਈ ਕਰਦਾ ਵਾ, ਪਰ ਖਾਲੀ ਹੱਥ ਜਾਣਾ ਹੈ ਤੇ ਖਾਲੀ ਹੱਥ ਹੀ ਆਣਾ ਵਾ। ਇਹ ਜਿਹੜੇ ਪਿੱਛੇ ਬੈਠੇ ਤੁਸੀਂ ਲੋਕ ਦੇਖਦੇ ਪਏ ਸੀ, ਇਹ ਸਾਫ਼ ਪਤਾ ਲੱਗਦਾ ਪਿਆ ਵਾ ਕਿ ਪੈਸੇ ਦੇ ਨਾਲ ਕੁਝ ਨਹੀਂ ਹੁੰਦਾ, ਜਿਹੜੀ ਹ- ਹਮਦਰਦੀ ਹੁੰਦੀ ਹੈ ਉਹੋ ਹੀ ਕੰਮ ਆਉਂਦੀ ਹੈ, ਇੱਕ ਦੂਜੇ ਦਾ ਸਾਥ ਹੀ ਕੰਮ ਆਉਂਦਾ ਵਾ। ਤੇ ਤੁਸੀਂ ਦੇਖ ਸਕਦੇ ਜੇ ਕਿ ਇਸ ਵੇਲੇ ਚਾਲੀ ਦੇ ਕਰੀਬ ਇੱਥੇ ਜਿਹੜੇ ਬੈਠੇ ਨੇ, ਉਹ ਸਾਰੇ ਸਾਰੇ ਅਨਾਥ ਨੇ। ਕਿਸੇ ਦੇ ਬੱਚਿਆਂ ਨੇ ਆਪਣੇ ਮਾਪੇ ਨੂੰ ਘਰੋਂ ਕੱਢ ਦਿੱਤਾ ਤੇ ਉਹ ਸੜਕਾਂ ਤੇ ਰੁਲਦੇ ਸੀ, ਉਹ ਵੀ ਇੱਥੇ ਪਹੁੰਚੇ। ਕਿ ਲੇਡੀ ਪ੍ਰੈਗਨੈਂਟ ਸੀ ਤੇ ਸੜਕ ਉੱਤੇ ਪਈ ਸੀ, ਉਹ ਵੀ ਇੱਥੇ ਪਹੁੰਚੀ। ਕਿਸੇ ਦੀ ਲੱਤ ਕੱਟੀ ਗਈ, ਕਿਸੇ ਦੀ ਬਾਂਹ ਕੱਟੀ ਗਈ, ਕਿਸੇ ਦੇ ਸਿਰ ਦੇ ਵਿੱਚ ਕੀੜੇ ਪੈ ਗਏ ਤੇ ਸਭ ਦਾ ਇਲਾਜ ਜਿਹੜਾ ਵਾ ਉਹ ਇੱਥੇ ਆ ਕੇ ਹੋਇਆ ਵਾ। ਗੱਲਬਾਤ ਕਰ ਲੈਂਦੇ ਆ, ਕੌਣ ਲੈ ਕੇ ਆਇਆ? ਕੀ ਨਾਮ ਤੁਹਾਡਾ?
ਗਿਆਨ ਸਿੰਘ ਜੀ।
ਕੌਣ ਲੈ ਕੇ ਆਇਆ ਇੱਥੇ ਤੁਹਾਨੂੰ?
ਮੈਨੂੰ ਜੀ ਮੈਂ ਲਾਵਾਰਿਸ ਪਤਾ ਭਰਾ ਹੀ ਲੈ ਗਏ ਮੇਰੇ।
ਤੇ ਭਰਾਵਾਂ ਨੇ ਤੁਹਾਨੂੰ ਸਾਂਭਿਆ ਨਹੀਂ ਆਪ?
ਮੈਂ ਮੈਨੂੰ ਸਾਂਭਿਆ ਨਹੀਂ ਉਹਨਾਂ।
ਤੁਸੀਂ ਕਿੱਥੋਂ ਆਏ ਜੇ?
ਮੈਂ ਰਾਮਤੀਰਥ ਰੋਡ ਤੋਂ।
ਤੁਹਾਡੀ ਫੈਮਿਲੀ ਕਿੱਥੇ ਆ?
ਫੈਮਿਲੀ ਵਿਆਹ ਤੇ ਕਰਾ ਨਹੀਂ, ਭਰਾ ਗਏ ਸੀ, ਉਹਨਾਂ ਨੇ ਸਾਂਭਿਆ ਨਹੀਂ।
ਹੂੰ
ਪਰਿਵਾਰ ਹੈਗਾ ਸੀ, ਰਿਸ਼ਤੇਦਾਰ, ਉਹਨਾਂ ਨੂੰ ਸਾਂਭਿਆ।
ਹੂੰ
ਹਾਂਜੀ, ਤੇ ਮੈਨੂੰ ਇਹ ਬਾਬਾ ਜੀ ਚੁੱਕ ਕੇ ਲੈ ਲੈ ਆਏ।
ਇੱਥੇ ਹੁਣ ਤੁਹਾਡਾ ਇਲਾਜ ਸਹੀ ਤਰੀਕੇ ਚੱਲਦਾ ਪਿਆ?
ਹਾਂਜੀ, ਬੜਾ ਵਧੀਆ ਜੀ।
ਪੈਰ ਤੇ ਕੀ ਹੋਇਆ ਤੁਹਾਡੇ?
ਪੈਰ ਤੇ ਮੇਰੇ ਸੱਟ ਵੱਜੀ ਸੀ, ਕੀੜੇ ਪੈ ਗਏ ਸੀ ਮਹਾਰਾਜ।
ਹੂੰ
ਹੁਣ ਠੀਕ ਹੈ ਜੀ।
ਹੁਣ ਠੀਕ ਹੈ?
ਹਾਂਜੀ।
ਹੁਣ ਪੈਰ ਦਿਖਾਓ ਥੋੜਾ ਇਹਨਾਂ। ਪੈਰ ਪੂਰਾ ਸੁੱਜਿਆ ਪਿਆ। ਬਸ ਬਸ ਬਸ, ਰਹਿਣ ਦੋ, ਰਹਿਣ ਦੋ। ਇਹਦਾ ਇਲਾਜ ਕਰ- ਕਰਾਂਦੇ ਪਏ ਨੇ ਇੱਥੇ?
ਹਾਂਜੀ, ਇੱਥੇ ਹੋ ਰਿਹਾ।
ਇਹ ਤੁਹਾਡੀ ਲੱਤ ਨੂੰ ਕੀ ਹੋਇਆ?
ਕੱਟੀ ਗਈ।
ਕਿਸ ਤਰ੍ਹਾਂ ਕੱਟੀ ਗਈ ਸੀ ਲੱਤ?
ਟਰੱਕ ਥੱਲੇ ਆ ਗਈ।
ਕੀ ਇਲਾਜ ਜਿਹੜਾ ਵਾ ਤੁਹਾਡਾ ਉਹ ਕੌਣ ਕਰਾ ਰਿਹਾ ਇੱਥੇ?
ਭਾਜੀ ਕਵਲਜੀਤ ਸਿੰਘ ਕਰਾ ਰਹੇ, ਬੇਆਸਰਿਆਂ ਦਾ ਆਸਰਾ।
ਹੂੰ ਪੈਸਾ ਤਾਂ ਨਹੀਂ ਲੈਂਦੇ ਤੁਹਾਡੇ ਕੋਲ ਕੋਈ?
ਨਹੀਂ ਜੀ, ਅਸੀਂ ਲੈਂਦੇ ਇਹਨਾਂ ਕੋਲ ਪੈਸੇ, ਅਸੀਂ ਲੈਂਦੇ ਇਹਨਾਂ ਕੋਲ ਪੈਸੇ।
ਹੂੰ ਅੱਛਾ, ਰੋਟੀ ਪਾਣੀ ਤੁਹਾਨੂੰ ਮਿਲਦਾ ਵਾ?
ਹਾਂਜੀ, ਬਹੁਤ ਵਧੀਆ ਰੋਟੀ ਪਾਣੀ, ਲੀੜਾ ਬਿਸਤਰਾ, ਪੱਖੇ ਲੱਗੇ ਵੇਖੋ ਉੱਥੇ।
ਸੋ ਦੁੱਖ ਇੰਨਾ ਕਿ ਜਿਹੜਾ ਵੇਖ ਕੇ ਅੱਖਾਂ ਭਰ ਆਉਂਦੀਆਂ ਨੇ। ਤੁਸੀਂ ਦੇਖ ਸਕਦੇ ਜੇ ਕਿ ਪਿੱਛੇ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਵਾ, ਉਹ ਤਸਵੀਰਾਂ ਵਿੱਚ ਸਾਫ਼ ਪਤਾ ਲੱਗਦਾ ਪਿਆ ਕਿ ਜਿਹੜੇ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਨੇ, ਉਹ ਕੰਮ ਲੋਕ ਕਰਦੇ ਪਏ ਨੇ, ਨੌਜਵਾਨ ਜਿਹੜੇ ਨੇ ਉਹ ਕਰਦੇ ਪਏ ਨੇ। ਗੱਲਬਾਤ ਹੁਣ ਉਹ ਸੰਸਥਾ ਦੇ ਨਾਲ ਤੁਹਾਡੀ ਕਰਾਵਾਂਗੇ ਜਿਨ੍ਹਾਂ ਨੇ ਇਹ ਬੀੜਾ ਚੁੱਕਿਆ ਇਹਨਾਂ ਲੋਕਾਂ ਦੀ ਮਦਦ ਕਰਨ ਦਾ। ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜੀ ਹਰਪ੍ਰੀਤ ਸਿੰਘ ਹੈਪੀ ਹੈ ਜੀ।
ਹਰਪ੍ਰੀਤ ਜੀ, ਕਿੰਨੀ ਦੇਰ ਤੋਂ ਸਾਂਭਦੇ ਪਏ ਇਹਨਾਂ ਨੂੰ ਤੁਸੀਂ?
ਇਹ ਜੀ ਵੀਹ ਚਾਰ ਅਠਾਰਾਂ ਨੂੰ, ਯਾਨੀ ਕਿ ਵੀਹ ਤਰੀਕ ਚੌਥਾ ਮਹੀਨਾ ਦੋ ਹਜ਼ਾਰ ਅਠਾਰਾਂ ਨੂੰ ਇਸ ਐਨ ਜੀ ਓ ਦੀ ਸ਼ੁਰੂਆਤ ਕੀਤੀ ਸੀ। ਉਸ ਤੋਂ ਪਹਿਲਾਂ ਦੋ ਹਜ਼ਾਰ ਸੋਲਾਂ, ਦੋ ਹਜ਼ਾਰ ਸਤਾਰਾਂ ਦੇ ਵਿੱਚ ਕੁਝ ਇਹੋ ਜਿਹੇ ਕੇਸ ਮਿਲੇ ਸਾਨੂੰ, ਇਹੋ ਜਿਹੇ ਬਜ਼ੁਰਗ ਮਿਲੇ ਕਿ ਜਿਨ੍ਹਾਂ ਦੀ ਕੱਪੜੇ ਚਮੜੀ ਨਾਲ ਜੁੜ ਚੁੱਕੇ ਸੀ। ਜੇ ਅਸੀਂ ਖਿੱਚਦੇ ਹਾਂ ਤਾਂ ਚਮੜੀ ਨਾਲ ਆਉਂਦੀ ਸੀ, ਜੋ ਕਿ ਮੈਂਟਲੀ ਅਪਸੈਟ ਤਾਂ ਰੋਡ ਸਾਈਡ ਲਵਾਰਸ ਸੀ। ਉਹਨਾਂ ਨੂੰ ਕਿਸੇ ਐਨ ਜੀ ਓ ਤੱਕ ਪਹੁੰਚਾਇਆ, ਸਾਡੇ ਜਿਹੜੀ amritsar ਪਿੰਗਲਵਾੜਾ ਉੱਥੋਂ ਤੱਕ ਪਹੁੰਚਾਇਆ। ਫਿਰ ਉਸ ਤੋਂ ਬਾਅਦ ਸਾਡੇ ਅੰਦਰ ਕੁਝ ਇੱਛਾਵਾਂ ਜਾਗੀਆਂ ਕਿ ਸਾਨੂੰ ਇਹ ਖੁਦ ਕਰਨਾ ਚਾਹੀਦਾ, ਅਸੀਂ ਕਰ ਸਕਦੇ ਹਾਂ। ਤਾਂ ਇਹ ਫਿਰ ਕੁਝ ਟੀਮ ਮੈਂਬਰਾਂ ਦੇ ਨਾਲ ਰਲ ਕੇ ਸਾਡੇ ਵੀਰ ਕਵਲਜੀਤ ਸਿੰਘ, ਤੇ ਕਿਉਂਕਿ ਇੱਕ ਟੀਮ ਮੈਂਬਰਾਂ ਨੇ ਸਲਾਹ ਕੀਤੀ ਕਿ ਇੱਕ ਮੈਂਬਰ ਸਾਡਾ ਚੌਵੀ ਘੰਟੇ ਇਹਨਾਂ ਦੇ ਵਿੱਚ ਰਹੇਗਾ। ਜੋ ਸੇਵਾ ਸਾਡੇ ਕਵਲਜੀਤ ਵੀਰ ਦੇ ਹਿੱਸੇ ਆਈ, ਉਸ ਦਾ ਪਰਿਵਾਰ ਇੱਥੇ ਨਾਲ ਰਹਿੰਦਾ ਹੈ ਜੀ। ਬਾਕੀ ਸਾਡੇ ਟੀਮ ਮੈਂਬਰ ਜਿਹੜੇ ਆਪੋ ਆਪਣਾ ਸਮਾਂ ਕੱਢ ਕੇ ਤਾਂ ਇੱਥੋਂ ਤੱਕ ਜਿੰਨੀ ਵੀ ਸੇਵਾ ਉਸ ਗੁਰੂ ਦੀ ਕਿਰਪਾ ਨਾਲ ਜੀ ਉਹ ਨਿਭਾ ਰਹੇ ਆ।
ਇਹ ਘਰ ਬਹੁਤ ਵੱਡਾ ਵਾ, ਇਹ ਤੁਹਾਡਾ ਆਪਣਾ?
ਨਹੀਂ ਜੀ, ਇਹ ਜਗ੍ਹਾ ਅਸੀਂ ਕਿਰਾਏ ਤੇ ਲਈ ਆ ਜੀ। ਇਹ ਜਗ੍ਹਾ ਦਾ ਅਸੀਂ ਛੇ ਹਜ਼ਾਰ ਰੁਪਈਆ ਕਿਰਾਇਆ ਦਿੰਦੇ ਆ, ਜੋ ਸਾਡਾ ਪਿੰਡ ਦੇ ਵਸਨੀਕ ਨੇ ਪੱਪੀ ਭਾਜੀ, ਉਹ ਦਿੰਦੇ ਨੇ ਜੀ ਹਰ ਮਹੀਨੇ। ਕੁਝ ਇੱਕ ਦੋ ਦੋ ਮੈਂਬਰ ਸਾਡੇ ਹੋਰ ਨੇ ਜਿਹੜੇ ਮਾਇਆ ਦੀ ਸੇਵਾ ਨਿਭਾਉਂਦੇ ਨੇ। ਬਾਕੀ ਅਸੀਂ ਜ਼ਿਆਦਾ ਚੀਜ਼ਾਂ ਨੂੰ ਤਵੱਜੋ ਦਿੰਦੇ ਆ ਜੀ, ਕਿਉਂਕਿ ਸਿਰਫ ਲੋੜ ਅਨੁਸਾਰ ਜਿਹੜੀ ਵੀਡੀਓ ਜਾਰੀ ਕਰ ਦਈਦੀ ਆ ਤਾਂ ਦਾਨੀ ਸੱਜਣਾ ਤੱਕ ਪਹੁੰਚਦੀ ਆ। ਤਾਂ ਕੋਈ ਆਟਾ, ਕੋਈ ਦਾਲ, ਕੋਈ ਚੌਲ, ਤੇ ਜਿੱਦਾਂ ਚਾਰ ਕੂਲਰਾਂ ਦੀ ਲੋੜ ਸੀ ਹੁਣ ਗਰਮੀ ਵਾਸਤੇ, ਤਾਂ ਉਹ ਕੂਲਰ ਵੀ ਸਾਡੇ ਕੋਲ ਵੀਡੀਓ ਪਾਉਣ ਦੇ ਵਿੱਚ ਤਿੰਨ ਦਿਨਾਂ ਵਿੱਚ ਪਹੁੰਚ ਗਿਆ ਜੀ। ਇਹ ਸਭ ਰੱਬ ਰੂਪ ਡੋਨਰ ਦਾਨੀ ਸੱਜਣ ਉਹਨਾਂ ਨਾਲ ਹੀ ਚੱਲਦੀ ਹੈ ਜੀ।
ਕਈ ਵਾਰੀ ਇਹਨਾਂ ਲੋਕਾਂ ਦੀ ਆੜ ਦੇ ਵਿੱਚ ਪੈਸਾ ਕਮਾਉਣ ਦਾ ਵੀ ਤਰੀਕਾ ਲੱਭ ਲੈਂਦੇ ਕੋਈ, ਕਿ ਇਸ ਤਰ੍ਹਾਂ ਦੀ ਗੱਲ ਤੇ ਨਹੀਂ ਦਿਲ ਦੇ ਵਿੱਚ?
ਨਹੀਂ ਜੀ, ਵੇਖੋ, ਆਪਣੇ ਮੂੰਹੋਂ ਸਫਾਈ ਤਾਂ ਨਹੀਂ ਕੋਈ ਦੇਣੇ ਚਾਹੁੰਦੇ, ਬਾਕੀ ਸਫਾਈ ਉਸ ਪਰਮਾਤਮਾ ਨੂੰ ਦੇ ਸਕਦੇ ਆ, ਬੰਦੇ ਨੂੰ ਤਾਂ ਸ਼ਾਇਦ ਕਦੇ ਦੇ ਨਹੀਂ ਸਕਦੇ। ਬਾਕੀ ਸਾਡਾ ਜਿਹੜਾ ਜ਼ਿਆਦਾਤਰ ਐਨ ਜੀ ਓ ਦਾ ਮਕਸਦ ਹੈ ਚੀਜ਼ਾਂ ਦਾ, ਚੀਜ਼ਾਂ ਲੈਣੀਆਂ, ਤੇ ਜਿਹੜੇ ਲੋਕ, ਜਿਹੜੇ ਦਾਨੀ ਸੱਜਣ ਸਾਨੂੰ ਪੈਸਾ ਭੇਜਦੇ ਨੇ ਜੀ, ਉਹ ਸਾਰਾ ਕੁਝ ਲਿਖਤੀ ਹੁੰਦਾ ਹੈ ਜੀ। ਬਕਾਇਦਾ ਦੋ ਤੋਂ ਚਾਰ ਸਾਡੇ ਰਜਿਸਟਰ ਵਗੈਰਾ ਲੱਗੇ ਹੋਏ ਨੇ, ਕਿਉਂਕਿ ਜਿੰਨੇ ਵੀ ਸਾਡੇ ਮੈਂਬਰ ਨੇ, ਗਿਆਰਾਂ ਮੈਂਬਰ ਨੇ, ਉਹ ਸਾਰਿਆਂ ਦੀ ਸਹਿਮਤੀ ਦੇ ਨਾਲ ਜੋ ਵੀ ਦੇਖ ਰੇਖ ਕੀਤੀ ਜਾਂਦੀ ਹੈ। ਤਾਂ ਪੈਸਾ ਕਮਾਉਣ ਲਈ ਕਈ ਵੀਰ ਕਮੈਂਟ ਕਰ ਦਿੰਦੇ ਨੇ, ਪਰ ਪੈਸਾ ਕਮਾਉਣ ਨੂੰ ਹੋਰ ਵੀ ਬਹੁਤ ਐਨ ਜੀ ਓ ਹੀ ਜਿਹੜੀਆਂ ਅਸੀਂ ਖੋਲ੍ਹ ਸਕਦੇ ਹਾਂ, ਪਰ ਸਾਨੂੰ ਪੈਸੇ ਨਾਲ ਮਤਲਬ ਨਹੀਂ ਕੋਈ, ਬਾਕੀ ਦੁਨੀਆ ਨੂੰ ਸਫਾਈ ਦੇ ਨਹੀਂ ਸਕਦੇ।
ਕਿੰਨੇ ਲੋਕ ਇਸ ਵੇਲੇ ਤੁਹਾਡੇ ਨਾਲ ਜੁੜੇ ਆ ਇੱਥੇ?
ਸਾਡੇ ਇਸ ਵੇਲੇ ਸਾਡੇ ਨਾਲ ਜਿਹੜੇ ਦਾਨੀ ਸੱਜਣ ਨੇ ਜੀ, ਉਹ ਲਗਭਗ ਨਾ ਗਿਣਾਉਣ ਲੱਗੀਏ ਤਾਂ ਬਹੁਤ ਨੇ ਜੀ, ਕਿਉਂਕਿ ਕਾਫੀ ਨੇ। ਲੋੜ ਅਨੁਸਾਰ ਕਿਸੇ ਵੀ ਵੀਰ ਨੂੰ ਮੈਸੇਜ ਕਰ ਦਈਏ ਕਿ ਫਲਾਣੀ ਚੀਜ਼ ਚਾਹੀਦੀ ਆ, ਤਾਂ ਉਹ ਪਹੁੰਚਦੀ ਕਰ ਦਿੰਦੇ ਨੇ ਜੀ।
ਬੇਸਹਾਰਾ ਲੋਕ ਕਿੰਨੇ ਨੇ?
ਬੇਸਹਾਰਾ ਜਿਹੜੇ ਸਾਲ ਦੇ ਵਿੱਚ ਸੇਵਾ ਸਾਡੇ ਹਿੱਸੇ ਆਈ ਹੈ ਜੀ, ਉਹ ਪਝੱਤਰ ਪਝੱਤਰਾਂ ਦੇ ਵਿੱਚੋਂ ਕੁਝ ਆਪਣੇ ਪਰਿਵਾਰ 'ਚ ਜਾ ਚੁੱਕੇ ਨੇ ਤੇ ਕੁਝ ਦੀ ਡੈਥ ਹੋ ਚੁੱਕੀ ਆ, ਜਿਨ੍ਹਾਂ ਦਾ ਅੰਤਿਮ ਸੰਸਕਾਰ ਪੂਰੇ ਰੀਤੀ ਰਿਵਾਜਾਂ ਨਾਲ ਗੁਰੂ ਦੀ ਕਿਰਪਾ ਨਾਲ ਕੀਤਾ ਗਿਆ। ਚਾਲੀ ਦੇ ਕਰੀਬ ਹੁਣ ਸਾਡੇ ਕੋਲ ਇਸ ਵੇਲੇ ਹੈਗੇ ਨੇ, ਜਿਨ੍ਹਾਂ ਦੇ ਵਿੱਚ ਕੁਝ ਮੈਂਟਲੀ ਅਪਸੈਟ ਜੋ ਕੁਝ ਤੇ ਕੁਝ ਇੱਕ ਦੋ ਜਿਹੜੇ ਦਿਮਾਗੋਂ ਠੀਕ ਨੇ। ਕੁਝ ਸਾਡੇ ਮੈਂਬਰ ਠੀਕ ਹੋ ਕੇ ਸਾਡੇ ਨਾਲ ਸੇਵਾ ਵੀ ਕਰਾਉਂਦੇ ਨੇ।
ਇਹ 'ਚ ਕੋਈ ਸ਼ੱਕ ਨਹੀਂ ਕਿ ਕੰਮ ਤੇ ਤੁਸੀਂ ਵਧੀਆ ਕਰਦੇ ਹੋਵੋਗੇ, ਵਾਧੂ ਪੈਸੇ ਆਉਂਦੇ ਹੋਣੇ ਜਿਹੜਾ ਤੁਸੀਂ ਇਹਨਾਂ ਦੀ ਰੱਖਿਆ ਕਰਦੇ ਪਏ ਜੇ, ਸਾਰਿਆਂ ਨੂੰ ਸਾਂਭਦੇ ਪਏ ਜੇ। ਕੰਮ ਕੀ ਕਰਦੇ ਤੁਸੀਂ?
ਨਹੀਂ, ਇਹ ਤਾਂ ਜੀ ਇੱਕ ਪੰਜਾਬੀ ਦੀ ਕਹਾਵਤ ਹੈ ਕਿ ਕੋਈ ਰਾਹ ਪਿਆ ਜਾਣੇ ਤੇ ਕੋਈ ਵਾਹ ਪਿਆ ਜਾਣੇ। ਤਾਂ ਇਹ ਬਹੁਤ ਸਾਨੂੰ ਇਹ ਸਵਾਲ ਸਭ ਤੋਂ ਵੱਧ ਇਹ ਸਵਾਲ ਕੀਤਾ ਜਾਂਦਾ ਕਿ ਤੁਹਾਨੂੰ ਬਹੁਤ ਫੰਡ ਆਉਂਦਾ ਹੋਵੇਗਾ, ਪਰ ਉਹ ਤਾਂ ਅਸੀਂ ਜਾਣਦੇ ਹਾਂ ਕਿ ਅਸੀਂ ਅਜੇ, ਕਿਉਂਕਿ ਕੋਈ ਵੀ ਚੀਜ਼ ਦੀ ਜਦ ਸ਼ੁਰੂਆਤ ਹੁੰਦੀ ਹੈ ਤਾਂ ਮੁਸ਼ਕਲਾਂ ਤਾਂ ਨਾਲ ਹੀ ਚੱਲਦੀਆਂ ਨੇ। ਇੱਕ ਸਾਲ ਕਿਵੇਂ ਉਹ ਅਸੀਂ ਕੱਟਿਆ ਉਹ ਅਸੀਂ ਜਾਣਦੇ ਹਾਂ ਜਾਂ ਸਾਡਾ ਵਾਹਿਗੁਰੂ ਜਾਣਦਾ। ਤੇ ਮੈਂ ਸਿਕਿਉਰਿਟੀ ਸੁਪਰਵਾਈਜ਼ਰ ਦੀ ਜੋਬ ਕਰਦਾ ਜੀ, ਦਸ ਹਜ਼ਾਰ ਰੁਪਈਆ ਮੇਰੀ ਤਨਖਾਹ ਵਾ। ਕੁਝ ਖੇਤੀਬਾੜੀ ਨਾਲ ਪਰਿਵਾਰ ਦਾ ਵਧੀਆ ਗੁਜ਼ਾਰਾ ਹੋ ਰਿਹਾ। ਤਾਂ ਮੈਨੂੰ ਨਹੀਂ ਲੱਗਦਾ ਕਿ ਇਸ ਦੁਨੀਆ ਦੇ ਵਿੱਚ ਸਾਨੂੰ ਪੈਸਾ ਖਾਣਾ ਚਾਹੀਦਾ, ਕਿਉਂਕਿ ਅਸੀਂ ਹਰ ਇੱਕ ਤੇ ਸਵਾਲ ਹਰ ਇੱਕ ਨੂੰ ਅਸੀਂ ਸਵਾਲ ਕਰਦੇ ਹਾਂ, ਤਾਂ ਉਹ ਸਵਾਲ ਕਰਨ ਵਾਸਤੇ ਸਾਨੂੰ ਆਪ ਸੰਪੂਰਨ ਹੋਣਾ ਪਏਗਾ। ਤਾਂ ਅਸੀਂ ਸੰਪੂਰਨ ਆ ਜੀ, ਸਾਨੂੰ ਕੋਈ ਵੀ ਦੁਨੀਆ ਤੇ ਕਿਸੇ ਵੀ ਕੋਨੇ ਚੋਂ ਆਣ ਕੇ ਸਾਡੇ ਨਾਲ ਡਿਬੇਟ, ਸਾਡੇ ਨਾਲ ਸਵਾਲ ਕਰ ਸਕਦਾ। ਇਹ ਤੋਂ ਵੱਡਾ
ਦਾਨੀ ਸੱਜਣ ਜਿਹੜੇ ਨੇ ਉਹੋ ਹੀ ਦੁਨੀਆ ਨੂੰ ਚਲਾਉਂਦੇ ਪਏ ਨੇ। ਸਰਕਾਰਾਂ ਦੇ ਸਿਰ ਤੇ ਜੇ ਸ- ਦੁਨੀਆ ਚਲਾਣੀ ਹੋਵੇ ਤੇ ਸ਼ਾਇਦ ਮੁਸ਼ਕਲ ਹੋ ਜੇ। ਕੀ ਨਾਮ ਭਾਈ ਤੁਹਾਡਾ?
ਕਵਲਜੀਤ ਸਿੰਘ।
ਕਵਲਜੀਤ ਜੀ, ਤੁਹਾਡੀ ਆਪਣੀ ਬਾਂਹ ਖਰਾਬ ਹੈ, ਕਿਸ ਤਰ੍ਹਾਂ ਸਾਂਭਦੇ ਜੀ ਇਹਨਾਂ ਨੂੰ?
ਨਹੀਂ, ਸਾਂਭਦੇ ਤੇ ਪਰਮੇਸ਼ਰ ਸਮਝ ਕਰ ਰਿਹਾ ਸਭ ਕੁਝ। ਸੰਗਤ ਮੇਰੇ ਨਾਲ ਜੁੜੀ ਆ। ਮੇਰੇ ਵੀਰ ਜਿਹੜੇ ਜਿਨ੍ਹਾਂ ਨੂੰ ਕਹਿੰਦੇ ਮੈਂਟਲੀ, ਸਾਰੇ ਲੋਕ ਕਹਿੰਦੇ ਮੈਂਟਲੀ, ਪਰ ਉਹ ਮੈਂਟਲੀ ਨਹੀਂ ਆ, ਉਹ ਸਹੀ ਨੇ। ਉਹ ਨਾਲ ਨਾਲ ਲੱਗ ਕੇ ਮੇਰਾ ਕੰਮ ਕਰਦੇ ਨੇ, ਮੇਰੀ ਹੈਲਪ ਕਰਦੇ ਨੇ। ਬਾਕੀ ਜਿਹੜੇ ਮੇਰੇ ਸੇਵਾਦਾਰ ਮੈਂਬਰ, ਉਹ ਮੇਰੀ ਫੈਮਿਲੀ, ਸਾਰੇ ਅਸੀਂ ਰਲ ਮਿਲ ਕੇ ਇੱਕ ਦੂਜੇ ਨਾਲ ਸੇਵਾ ਨਿਭਾਉਂਦੇ ਹੈਗੇ ਸਾਰੇ।
ਤੇ ਲਗਾਤਾਰ ਡਿਊਟੀ ਤੇ ਇੱਥੇ ਦਿੰਦੇ ਸੀ?
ਚੌਵੀ ਘੰਟੇ ਵਿੱਚ, ਚੌਵੀ ਘੰਟੇ ਇਹਨਾਂ ਵਿੱਚ।
ਫੈਮਿਲੀ ਤੁਹਾਡੀ?
ਮੇਰੀ ਮਿਸਿਸ, ਮੇਰੇ ਮਦਰ, ਹੋਰ ਵੀ ਚਲੋ ਮੇਰੇ ਭਰਾ ਜਿਹੜੇ ਨਾਲ ਲੱਗ ਕੇ ਸਾਰੇ।
ਇਹ ਵੀ ਫੈਮਿਲੀ ਇੱਥੇ ਰਹਿੰਦੀ ਇਹਨਾਂ ਦੇ ਵਿੱਚ ਹੀ?
ਹਾਂਜੀ, ਫੈਮਿਲੀ ਵਿੱਚ ਹੈ, ਮੇਰੀ ਬੇਟੀ, ਸਾਰੇ ਆਪਾਂ ਇਕੱਠੇ ਵਿੱਚ ਰਹਿੰਦੇ ਇਹਨਾਂ ਦੇ। ਸਾਨੂੰ ਲੱਗਦਾ ਹੀ ਨਹੀਂ ਕਿ ਬੇਗਾਨੇ ਹੈਗੇ, ਸਾਰੇ ਆਪਣੇ ਸਮਝ ਕੇ ਹੱਸਦੇ ਖੇਡਦੇ ਇਹਨਾਂ ਨਾਲ, ਇੰਜੋਇਮੈਂਟ ਪੂਰੀ ਕਰਦੇ ਇਹਨਾਂ ਨਾਲ।
ਗੰਦਗੀ ਸਾਫ਼ ਕਰਨੀ, ਬੱਚੇ ਬੱਚੇ ਦੀ ਵੀ ਗੰਦਗੀ ਸਾਫ਼ ਕਰਨੀ ਤੇ ਉਹਦੇ ਬਾਰੇ ਬੜੀ ਮੁਸ਼ਕਲ ਹੁੰਦੀ ਨੇ। ਇਹ ਚਾਲੀ ਜਿਹੜੇ ਅ, ਤੁਹਾਡੇ ਕੋਲ ਅ, ਤੁਹਾਡੇ ਲਾਗੇ ਬੈਠੇ ਹੋਏ ਨੇ, ਉਹਨਾਂ ਨੂੰ ਸਾਂਭ ਰਹੇ ਜੀ, ਉਹਨਾਂ ਦੀ ਗੰਦਗੀ ਵੀ ਸਾਫ਼ ਕਰਨੀ ਪੈਂਦੀ ਆ, ਕੀ ਗੁੱਸਾ ਨਹੀਂ ਚੜ੍ਹਦਾ?
ਅਗਰ ਇਹਨਾਂ ਦੀ ਜਗ੍ਹਾ 'ਤੇ ਅਸੀਂ ਹੁੰਦੇ ਤਾਂ ਸ਼ਾਇਦ ਸਾਡੀ ਵੀ ਕੋਈ ਇੱਦਾਂ ਸੇਵਾ ਕਰਦਾ। ਇਸ ਲਈ ਕੋਈ ਦੁੱਖ ਵਾਲੀ ਗੱਲ ਨਹੀਂ ਹੈ। ਚਲੋ ਰੱਬ ਨੇ ਸਾਨੂੰ ਸੇਵਾ ਬਖਸ਼ੀ ਹੈ, ਸੋ ਸਿਰ ਨਿਵਾ ਕੇ ਚੱਲ ਰਹੇ ਹਾਂ। ਸੋ ਇਸ ਕਰਕੇ ਸਾਨੂੰ ਖੁਸ਼ੀ ਹੁੰਦੀ ਹੈ ਜਦੋਂ ਕੋਈ ਪੇਸ਼ੈਂਟ ਆਉਂਦਾ ਆ, ਉਹਨੂੰ ਉਹਦਾ ਪਰਿਵਾਰ, ਅਸੀਂ ਪੂਰੀ ਕੋਸ਼ਿਸ਼ ਕਰਦੇ ਕਿ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਵਾਂਗੂ ਆਪਾਂ ਖੁਸ਼ ਰੱਖੀਏ। ਬਾਕੀ ਜੋ ਵਾਹਿਗੁਰੂ ਦੀ ਮਰਜ਼ੀ ਨਾਲ ਹੋ ਰਿਹਾ ਤਾਂ ਠੀਕ ਹੀ ਹੈ।
ਕਿੰਨੇ ਬੱਚੇ ਤੁਹਾਡੇ ਆਪਣੇ?
ਮੇਰੇ ਕੋਲ ਮੇਰੀ ਇੱਕ ਬੇਟੀ ਹੈ।
ਉਹ ਕਿਸ ਤਰ੍ਹਾਂ ਮੈਂ ਵੇਖਦਾ ਪਿਆ ਸੀ ਕਿ ਵਿੱਚੇ ਸਾਰਿਆਂ ਨਾਲ ਖੇਲਦੀ ਪਈ ਸੀ, ਤੇ ਕਦੀ ਤੁਸੀਂ ਨਹੀਂ ਪਰਹੇਜ਼ ਕੀਤਾ ਵੀ ਇਹਨਾਂ ਤੋਂ ਦੂਰ ਹੋ ਜਾਓ?
ਨਹੀਂ, ਕਿਉਂਕਿ ਮੇਰੇ ਬੱਚੇ ਨੂੰ ਪਿਆਰ ਮਿਲਦਾ ਉਹਨਾਂ ਤੋਂ, ਸੋ ਮੇਰੀ ਬੇਟੀ ਵੀ ਇਹਨਾਂ ਵਿੱਚ ਖੁਸ਼ ਰਹਿੰਦੀ ਹੈ, ਸੋ ਇਸ ਲਈ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ।
ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਬੱਚੇ ਨੇ ਬੀੜਾ ਚੁੱਕਿਆ ਵਾ ਇਹਨਾਂ ਨੂੰ ਪਾਲਣ ਦਾ, ਜਿਹੜੇ ਜਿਹੜੇ ਘਰੋਂ ਬੇਕਾਰ ਹੋ ਗਏ ਆ, ਅ, ਬੱਚਿਆਂ ਨੇ ਮਾਂ-ਬਾਪ ਨੂੰ ਘਰੋਂ ਕੱਢ ਦਿੱਤਾ, ਤੇ ਤੁਹਾਡੀ ਉਮਰ ਦੇ ਨੇ ਸਾਰੇ, ਚੰਗਾ ਲੱਗਦਾ ਕਿ ਬ- ਬੱਚੇ ਨੇ ਜਿਹੜਾ ਬੀੜਾ ਚੁੱਕਿਆ ਵਧੀਆ ਚੁੱਕਿਆ?
ਮੈਂ ਸਤਿਗੁਰ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਹੜਾ ਮੈਨੂੰ ਬਾਪ ਰੱਬ ਨੇ ਇਹੋ ਜਿਹਾ ਬੇਟਾ ਦੇ ਛੱਡਿਆ, ਜਿਹੜੀ ਸੰਗਤ ਦੀ ਸਾਰੀ ਸੇਵਾ ਕਰਦਾ ਹੈ। ਮੈਂ ਬਹੁਤ ਖੁਸ਼ ਹੂੰ, ਬਹੁਤ ਖੁਸ਼ ਹੂੰ ਮੈਂ ਕਿ ਮੇਰਾ ਬੱਚਾ ਜਿਹੜਾ ਨਾ ਗੂੰ ਤੋਂ ਨਫ਼ਰਤ ਕਰਦਾ, ਨਾ ਕਿਸੇ ਚੀਜ਼ ਤੋਂ ਨਫ਼ਰਤ ਕਰਦਾ। ਮੈਂ ਬਹੁਤ ਭਾਗੀ ਵਾਲੀ ਹੂੰ ਕਿ ਜਿਹੜਾ ਮੇਰਾ ਰੱਬ ਨੇ ਮੈਨੂੰ ਐਸਾ ਬੇਟਾ ਦਿੱਤਾ ਹੈ, ਮੈਨੂੰ ਕੋਈ ਸੂਰਮਾ ਹੀ ਦਿੱਤਾ ਹੈ ਕਿ ਜਿਹੜਾ ਇਹ ਬੱਚਾ ਸੇਵਾ ਭਾਵਨਾ ਦੇ ਨਾਲ ਚੱਲ ਰਿਹਾ ਹੈ। ਮੈਂ ਬਹੁਤ ਖੁਸ਼ ਹੂੰ, ਬਹੁਤ ਹੀ ਖੁਸ਼ ਹੂੰ ਕਿ ਮੈਂ ਆਪ ਵੀ ਲੈਟਰਿਨ ਸੁੱਟਦੀ ਹੋਊਗੀ ਨਾ, ਮੈਂ ਆਪ ਵੀ ਇਹਨਾਂ ਦੀ ਸੇਵਾ ਕਰਦੀ ਹੋਊਗੀ, ਮੈਨੂੰ ਕੋਈ ਦੁੱਖ ਨਹੀਂ ਆਉਂਦਾ। ਮੈਂ ਹੱਸ ਹੱਸ ਕੇ ਕੰਮ ਕਰੂੰਗੀ ਇਹਨਾਂ ਦਾ।
ਅਗਲੇ ਅਗਲੇ ਜਨਮ ਵੀ ਇਸ ਤਰ੍ਹਾਂ ਦਾ ਬੱਚਾ ਚਾਹੋਗੇ?
ਮੈਂ ਬੱਚਿਆਂ ਨੂੰ, ਹਾਂ, ਮੈਂ ਚਾਹੂੰਗੀ ਕਿ ਮੇਰਾ ਬੱਚਾ ਜਿਹੋ ਜਿਹੇ ਮੈਨੂੰ ਬੱਚੇ ਮਿਲੇ ਨਾ, ਕੁੱਲ ਦੁਨੀਆ ਨੂੰ ਬੱਚੇ ਮਿਲਣ ਕਿ ਜਿਹੋ ਜਿਹੇ ਬੱਚੇ ਮੈਨੂੰ ਮਿਲੇ ਆ। ਮੇਰੀਆਂ ਬੇਟੀਆਂ ਬਹੁਤ ਅੱਛੀਆਂ, ਮੇਰੇ ਬੇਟੇ ਵੀ ਬਹੁਤ ਅੱਛੇ ਆ। ਇਹ ਵੀ ਬੇਟਾ ਬਹੁਤ ਲਾਇਕ ਆ, ਇਹਨੂੰ ਬਹੁਤ ਮਹਾਰਾਜ ਨੇ ਬਹੁਤ ਉੱਦਮ ਦਿੱਤਾ ਹੈ, ਬਹੁਤ ਪਿਆਰ ਕਰਦਾ ਇਸ ਬੱਚਿਆਂ ਦੇ ਨਾਲ। ਇਸੇ ਤਰ੍ਹਾਂ ਹੀ ਪਿਆਰ ਕਰਦਾ ਰਹੇ, ਇਸੇ ਤਰ੍ਹਾਂ ਹੀ ਨਿਭਾਉਂਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਰਾ ਸਾਰਾ ਪਰਿਵਾਰ ਸੇਵਾ ਕਰਦਾ ਪਿਆ ਡਟ ਕੇ।
ਹਾਂਜੀ, ਡਟ ਕੇ ਕਰ।
ਕਿਹਾ ਨਹੀਂ ਜਾਂਦਾ ਕਦੀ ਵੀ ਬਸ ਕਰੋ, ਹੁਣ ਚਾਲੀ ਹੋ ਗਏ ਨੇ ਤੇ ਹੁਣ ਜ਼ਿਆਦਾ ਨਾ ਵਧਾਓ।
ਅਸੀਂ ਕੋਸ਼ਿਸ਼ ਕਰਦੇ ਹਾਂ, ਜਦੋਂ ਕੋਈ ਮਰੀਜ਼ ਆ ਸਾਡੇ ਕੋਲ, ਕੋਈ ਬੱਚਾ ਆ ਰਿਹਾ ਨਾ, ਅਸੀਂ ਬੜੀ ਭਾਵਨਾ ਦੇ ਨਾਲ ਉਹਨਾਂ ਨੂੰ ਬਹੁਤ ਵਧੀਆ ਦੇ ਨਾਲ ਅਸੀਂ ਉਹਨਾਂ ਨੂੰ ਤਿਆਰ ਕਰਦੇ ਹਾਂ। ਬਹੁਤ ਵਧੀਆ ਨਾਲ ਆਪਣੇ ਵਾਂਗੂ ਕਰ ਲੈਂਦੇ ਹਾਂ ਕਿ ਸਾਡਾ ਬੱਚਾ ਬਹੁਤ ਅੱਛਾ ਹੋ ਗਿਆ, ਬਹੁਤ ਸੋਹਣਾ ਹੋ ਗਿਆ ਹੈ। ਹੈਂ ਅਸੀਂ ਇਸੇ ਚਾਹੁੰਦੇ ਹਾਂ ਕਿ ਅਸੀਂ ਪਰਿਵਾਰ ਦੇ ਵਿੱਚ ਆਉਣ ਵਾਲੀ ਜ਼ਿੰਦਗੀ ਜਿਹੜੀ ਇਹਨਾਂ ਦੀ ਸੋਹਣੀ ਜ਼ਿੰਦਗੀ ਬਣ ਜੇ ਅਤੇ ਜ਼ਿੰਦਗੀ ਜਿਹੜੀ ਥੋੜ੍ਹੀ ਜਿਹੀ ਬੇਕਾਰ ਹੋਈ ਸੀ, ਉਹਨਾਂ ਦੀ ਅੱਛੀ ਤਰ੍ਹਾਂ ਜ਼ਿੰਦਗੀ ਜਿਹੜੀ ਉਹ ਵਧੀਆ ਤਰੀਕੇ ਨਾਲ ਜ਼ਿੰਦਗੀ ਬਣ ਜਾਵੇ।
ਸੋ ਬਹੁਤ ਬਹੁਤ ਧੰਨਵਾਦ ਹੈ। ਤਸਵੀਰਾਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਤੇ ਹੁਣ ਵੀ ਦਿਖਾ ਦਿੰਦੇ ਆ। ਇੱਕ ਤਸਵੀਰ ਦਿਖਾਣਾ ਚਾਹੁੰਦੇ ਨੇ ਆ, ਪਹਿਲਾਂ ਉਹ ਤਸਵੀਰ ਦਿਖਾ ਵੇਖੀ ਜਾਏਗੀ ਜਦੋਂ ਇਸ ਹਾਲਾਤ ਵਿੱਚ ਬੰਦੇ ਨੂੰ ਲਿਆਂਦਾ ਗਿਆ ਸੀ।
ਥੱਲੇ ਕਰ
ਕੈਮਰਾਮੈਨ ਤਸਵੀਰਾਂ ਤੁਹਾਨੂੰ ਦਿਖਾਏਗਾ ਕਿ ਇਹਦੇ ਸਿਰ ਦੇ ਉੱਤੇ ਕੀੜੇ ਪਏ ਹੋਏ ਨੇ ਤੇ ਇਸ ਬੰਦੇ ਨੂੰ ਆਪ ਇਹਨਾਂ ਨੇ ਸਫਾਈ ਕੀਤੀ ਹੈ, ਉਹਨੂੰ ਲਿਆਂਦਾ ਵਾ, ਘਰ ਵਿੱਚ ਲਿਆਂਦਾ ਤੇ ਹੁਣ ਲਗਾਤਾਰ ਕੀੜੇ ਪਏ ਉਹਦੇ ਸਿਰ ਦੇ ਉੱਤੇ, ਸੁੰਡੀਆਂ ਚੱਲ ਰਹੀਆਂ ਨੇ। ਤੇ ਹੁਣ ਦੱਸ ਦਈਏ ਕਿਹੜਾ ਬੰਦਾ ਸੀ। ਆਹ ਬੰਦਾ ਵਾ ਜਿਹੜਾ ਬਿਲਕੁਲ ਇਸ ਵੇਲੇ ਉਹਦਾ ਸਿਰ ਬਿਲਕੁਲ ਸਹੀ ਆ। ਤੇ ਆਪਣਾ ਸਿਰ ਦਿਖਾ, ਇੱਕ ਵਾਰ ਦਿਖਾਓ ਜਰਾ। ਹਾਂ, ਸਿਰ ਬਿਲਕੁਲ ਸਹੀ ਆ। ਕੋਈ ਕਿਸੇ ਦੀ ਇੰਨੀ ਮਦਦ ਨਹੀਂ ਕਰ ਸਕਦਾ ਜਿੰਨੀ ਮਦਦ ਇਹ ਇਹਨਾਂ ਨੌਜਵਾਨਾਂ ਵੱਲੋਂ ਕੀਤੀ ਜਾ ਰਹੀ ਹੈ। ਕਿਉਂਕਿ ਇੱਕ ਹੋਰ ਤਸਵੀਰ ਤੁਹਾਨੂੰ ਦਿਖਾਵਾਂਗੇ,
ਪਹਿਲਾਂ ਤੁਸੀਂ ਇਹ ਦੇਖ ਵਾਹਿਗੁਰੂ ਜੀ ਕੀ ਫਤਿਹ।
ਪਹਿਲੇ ਆਹ ਦੇਖ ਲੈਂਦੇ ਆ,
ਜਿਨ੍ਹਾਂ ਦੇ ਕੋਲ ਇਨਸਾਨੀਅਤ ਨਾਂ ਦੀ ਚੀਜ਼ ਨਹੀਂ, ਉਹਨਾਂ ਨੂੰ ਤਾਂ ਕੁਝ ਵੀ ਨਹੀਂ ਕਹਿ ਸਕਦੇ।
ਇਹ ਕੀੜੇ ਪਏ ਹੋਏ ਨੇ।
ਬਾਕੀ ਹਰ ਇੱਕ ਭੈਣ ਭਰਾ ਨੂੰ ਸਾਡੇ ਵੱਲੋਂ ਬੇਨਤੀ ਹੈ ਕਿ ਇਸ ਵੀਡੀਓ ਨੂੰ ਜ਼ਰੂਰ ਮਾਤਾ ਪੈਰ ਦਿਖਾ ਦਿਓ।
ਹੁਣ ਇਹ ਮਾਤਾ ਜੀ ਵੀ ਤੁਹਾਨੂੰ ਦਿਖਾ ਦਿੰਦੇ ਆ ਕਿਹੜੇ ਮਾਤਾ ਜੀ ਨੇ। ਆਹ ਉਹ ਪੈਰ ਵਾ ਜਿਹੜੇ ਪੈਰ ਦੇ ਉੱਤੇ ਕੀੜੇ ਪਏ ਸੀ, ਬਿਲਕੁਲ ਵੀ ਸਹੀ ਹੋ ਗਿਆ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਸਫਾਈ ਰੱਖੀ ਆ। ਇਹ ਨੌਜਵਾਨਾਂ ਨੇ ਵਧੀਆ ਤਰੀਕੇ ਨਾਲ ਜਿਹੜਾ ਇੱਕ ਕੰਮ ਕਰ ਰਹੇ ਨੇ, ਉਹ ਸਰਕਾਰਾਂ ਨੂੰ ਇੱਕ ਸਬਕ ਵਾ ਤੇ ਨੌਜਵਾਨ ਜਿਹੜੇ ਪੂਰੇ ਦੇਸ਼ ਦੇ ਨੌਜਵਾਨ ਆ ਉਹਨਾਂ ਨੂੰ ਵੀ ਇੱਕ ਸਬਕ ਹੈ ਕਿ ਵੱਧ ਚੜ੍ਹ ਕੇ ਕੰਮ ਕਰੋ, ਵੱਧ ਚੜ੍ਹ ਕੇ ਇਹਨਾਂ ਲੋਕਾਂ ਦੀ ਰੱਖਿਆ ਵਾਸਤੇ ਅੱਗੇ ਵਧੋ, ਕਿਉਂਕਿ ਲਗਾਤਾਰ ਰੋਲਦੇ ਪਏ ਨੇ ਕਈ ਉਹ ਜਿਹੜੇ ਆਪਣੇ ਮਾਂ-ਬਾਪ ਨੂੰ ਜਿਨ੍ਹਾਂ ਬੱਚਿਆਂ ਨੇ ਘਰੋਂ ਕੱਢਿਆ ਵਾ, ਉਹਨਾਂ ਨੂੰ ਵੀ ਇੱਕ ਸਿੱਖਿਆ ਦੀ ਜ਼ਰੂਰਤ ਵਾ ਕਿ ਇਸ ਤਰ੍ਹਾਂ ਦੇ ਆਪਣੇ ਮਾਂ-ਬਾਪ ਨੂੰ ਸਾਰੀ ਜ਼ਿੰਦਗੀ ਜਿਨ੍ਹਾਂ ਨੇ ਪਾਲਿਆ, ਉਹਨਾਂ ਨੂੰ ਬੁੱਢੇ ਵੇਲੇ ਘਰ ਘਰੋਂ ਨਾ ਕੱਢਿਆ ਜਾਵੇ, ਕਿਉਂਕਿ ਇਹ ਸੜਕਾਂ ਤੇ ਰੁੱਲ ਰੁਲ ਕੇ ਮਰਨ ਦੇ ਨਾਲ ਚੰਗਾ ਆਪਣੇ ਬੱਚਿਆਂ ਦੇ ਕੋਲ ਮਰਨ। ਪਰ ਫਿਰ ਵੀ ਜੇ ਬੱਚੇ ਕੱਢ ਦਿੰਦੇ ਨੇ ਤੇ ਇਸ ਤਰ੍ਹਾਂ ਦੇ ਨੌਜਵਾਨ ਜਿਹੜੇ ਹੈਗੇ ਨੇ ਉਹ ਹਰ ਵੇਲੇ ਖੜ੍ਹੇ ਨੇ ਇਹਨਾਂ ਲੋਕਾਂ ਵਾਸਤੇ। ਕੈਮਰਾਮੈਨ ਦੀਪਕ ਦੇ ਨਾਲ ਸੁਖਚੈਨ ਸਿੰਘ, amritsar.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।